ਲਿੱਪੀ ਬੋਲੀ ਲਿਖੀ ਗੁਰੂ ਰਵਿਦਾਸ ਨੇ, ਇਹ ਕੀ ਘੱਟ ਤਾਂ ਨਹੀਂ ਸੀ। ਲਿੱਪੀ ਬੋਲੀ ਲਿਖੀ ਗੁਰੂ ਰਵਿਦਾਸ ਨੇ, ਇਹ ਕੀ ਘੱਟ ਤਾਂ ਨਹੀਂ ਸੀ। ਲਿਖ ਗਏ ਰਮਾਇਣ ਬਾਬਾ ਬਾਲਮੀਕ ਜੀ, ਏਡੇ ਵਿਦਵਾਨ ਸੀ। ਲਿਖ ਗਏ ਰਮਾਇਣ ਬਾਬਾ ਬਾਲਮੀਕ ਜੀ, ਏਡੇ ਵਿਦਵਾਨ ਸੀ। ਬੱਚਿਆਂ ਸਣੇ ਹੀ ਸਾਡੇ ਵੱਡੇ ਪਾਲ ਗਏ ਤੁਹਾਡੀਆਂ ਜਨਾਨੀਆਂ। ਦੱਸੋ ਅਸੀਂ ਕਿੱਥੇ ਨਹੀਂ ਖੂਨ ਡੋਲ੍ਹਿਆ ਦੇ ਕੇ ਕੁਰਬਾਨੀਆਂ। ਕਿਹੜੀ ਜਗ੍ਹਾ ਅਸੀਂ ਨਹੀਂਓ ਖੂਨ ਡੋਲ੍ਹਿਆ ਦੇ ਕੇ ਕੁਰਬਾਨੀਆਂ। ਨੌਵੇਂ ਗੁਰੂ ਦਿੱਲੀ 'ਚ ਸ਼ਹੀਦ ਹੋ ਗਏ, ਅਸੀਂ ਲਿਆਏ ਸੀਸ ਨੂੰ। ਨੌਵੇਂ ਗੁਰੂ ਦਿੱਲੀ 'ਚ ਸ਼ਹੀਦ ਹੋ ਗਏ, ਅਸੀਂ ਲਿਆਏ ਸੀਸ ਨੂੰ। ਕੱਢਿਆ ਚਮਕੌਰ ਵਿੱਚੋਂ 10ਵਾਂ ਗੁਰੂ, ਕੌਣ ਕਰੂ ਰੀਸ ਨੂੰ? ਕੱਢਿਆ ਚਮਕੌਰ ਵਿੱਚੋਂ 10ਵਾਂ ਗੁਰੂ, ਕੌਣ ਕਰੂ ਰੀਸ ਨੂੰ? ਹਰ ਥਾਂ ਤੇ ਲਿਆ ਅਸੀਂ ਪਹਿਰਾਦਾਰ ਜਾ ਵਾਰ ਕੇ ਜਵਾਨੀਆਂ। ਦੱਸੋ ਅਸੀਂ ਕਿੱਥੇ ਨਹੀਂ ਖੂਨ ਡੋਲ੍ਹਿਆ ਦੇ ਕੇ ਕੁਰਬਾਨੀਆਂ। ਦੱਸੋ ਅਸੀਂ ਕਿੱਥੇ ਨਹੀਂ ਖੂਨ ਡੋਲ੍ਹਿਆ ਦੇ ਕੇ ਕੁਰਬਾਨੀਆਂ। ਖੂਨੀ ਹਾਥੀ ਦੇਖ ਕੰਬ ਗਏ ਸੀ ਕਾਲਜੇ, ਉਹ ਵੀ ਅਸੀਂ ਮੋੜਿਆ। ਖੂਨੀ ਹਾਥੀ ਦੇਖ ਕੰਬ ਗਏ ਸੀ ਕਾਲਜੇ, ਅਸੀਂ ਉਹ ਵੀ ਮੋੜਿਆ। ਸਰਸਾ ਨਦੀ ਤੇ ਮਨੀ ਸਿੰਘ ਨਾਲ ਸੀ, ਨਹੀਂ ਸਾਥ ਛੋੜਿਆ। ਸਰਸਾ ਨਦੀ ਤੇ ਮਨੀ ਸਿੰਘ ਨਾਲ ਸੀ, ਨਹੀਂ ਸਾਥ ਛੋੜਿਆ। ਜਿੱਥੇ ਕੁਰਬਾਨੀ ਉੱਥੇ ਅਸੀਂ ਹੋਵਾਂਗੇ, ਸਾਡੀਆਂ ਨਿਸ਼ਾਨੀਆਂ। ਕਿਹੜੀ ਜਗ੍ਹਾ ਅਸੀਂ ਨਹੀਂ ਖੂਨ ਡੋਲ੍ਹਿਆ ਦੇ ਕੇ ਕੁਰਬਾਨੀਆਂ। ਦੱਸੋ ਅਸੀਂ ਕਿੱਥੇ ਨਹੀਂ ਖੂਨ ਡੋਲ੍ਹਿਆ ਦੇ ਕੇ ਕੁਰਬਾਨੀਆਂ। ਦਿਨ ਰਾਤ ਅਸੀਂ ਅੰਨ ਪੈਦਾ ਕਰਦੇ ਸਾਰਿਆਂ ਦੇ ਖਾਣ ਨੂੰ। ਦਿਨ ਰਾਤ ਅਸੀਂ ਅੰਨ ਪੈਦਾ ਕਰਦੇ ਸਾਰਿਆਂ ਦੇ ਖਾਣ ਨੂੰ। ਪਰ ਸਾਡੇ ਕੋਲ ਹੈ ਨਹੀਂ ਇੱਕ ਬੁਰਕੀ ਬੱਚਿਆਂ ਦੇ ਵਰਾਉਣ ਨੂੰ। ਪਰ ਸਾਡੇ ਕੋਲ ਹੈ ਨਹੀਂ ਇੱਕ ਬੁਰਕੀ ਬੱਚਿਆਂ ਦੇ ਵਰਾਉਣ ਨੂੰ। ਭੁੱਖੇ ਪਿਆਸੇ ਵਾਲਾ ਟੋਲਾ ਤਨੀ ਦੈਂਤਾਂ ਦਾ ਕਰ ਗਿਆ ਸ਼ੈਤਾਨੀਆਂ। ਕਿਹੜੀ ਜਗ੍ਹਾ ਅਸੀਂ ਨਹੀਂ ਖੂਨ ਡੋਲ੍ਹਿਆ ਦੇ ਕੇ ਕੁਰਬਾਨੀਆਂ। ਦੱਸੋ ਅਸੀਂ ਕਿੱਥੇ ਨਹੀਂ ਖੂਨ ਡੋਲ੍ਹਿਆ ਦੇ ਕੇ ਕੁਰਬਾਨੀਆਂ।